हाल ही में पंजाब के मोगा में एक कार्यक्रम में एन आर आई परोपकारी कुलवंत सिंह धालीवाल और सुखी बाठ ने Navi Kalma Navi Udaan नामक पुस्तक का लोकार्पण किया, जिसमें इस क्षेत्र के दस स्कूलों के छात्रों की रचनाएं प्रदर्शित की गई हैं। सरे, कनाडा में पंजाब भवन द्वारा प्रकाशित यह विमोचन संगठन द्वारा सैंतीसवीं पुस्तक है, जो पंजाबी भाषा और साहित्य को वैश्विक स्तर पर बढ़ावा देने के लिए समर्पित है। पंजाबी संस्कृति के सक्रिय प्रचारक सुखी बाठ ने उच्च शिक्षा के लिए विदेश, विशेष रूप से कनाडा जाने वाले छात्रों के सामने आने वाली चुनौतियों पर जोर दिया। उन्होंने इस बात पर प्रकाश डाला कि कई छात्रों को कठिन परिस्थितियों का सामना करना पड़ता है। उन्होंने अभिभावकों से अपने बच्चों को बिना पर्याप्त तैयारी के विदेश भेजने पर पुनर्विचार करने का आग्रह किया। बाठ के अनुसार कनाडा में पढ़ने वाले कई छात्रों का भविष्य खतरे में है, जो सुझाव देता है कि भारत में अपनी पढ़ाई पूरी करना एक सुरक्षित और अधिक लाभकारी विकल्प हो सकता है। पुस्तक प्रकाशन और सामुदायिक समर्थन जैसे निरंतर प्रयासों के माध्यम से पंजाब भवन, सरे कनाडा और बाठ जैसे नेता पंजाबी भाषा को ऊपर उठाने और विदेशी देशों में पंजाबी छात्रों के सामने आने वाली वास्तविक चुनौतियों के बारे में जागरूकता पैदा करने का लक्ष्य रखते हैं।
ਮੇਰਾ ਨਾਮ ਗੁਨਰੀਤ ਕੌਰ ਗਿੱਲ।
ਕਿਹੜੇ ਸਕੂਲ ਦੇ ਸਟੂਡੈਂਟ ਹੋ?
ਸੈਕਰਡ ਹਾਰਟ ਕਨਵੈਂਟ ਸਕੂਲ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਟੈਂਥ ਕਲਾਸ ਵਿਦਿਆਰਥੀ।
ਬੱਚੇ, ਅੱਜ ਇੱਕ ਬੁੱਕ ਲਾਂਚ ਹੋਣ ਜਾ ਰਹੀ ਹੈ, ਨਵੀਆਂ ਕਲਮਾਂ ਨਵੀਂ ਉਡਾਨ, ਉਹਦੇ ਵਿੱਚ ਤੁਹਾਡੀਆਂ ਰਚਨਾਵਾਂ ਵੀ ਛਪੀਆਂ। ਕੀ ਕਹੋਗੇ, ਕਿਸ ਤਰ੍ਹਾਂ ਲੱਗ ਰਿਹਾ ਛੋਟੀ ਉਮਰ ਦੇ ਵਿੱਚ ਇੱਕ ਬੁੱਕ ਦੇ ਵਿੱਚ ਤੁਹਾਡੀਆਂ ਰਚਨਾਵਾਂ ਛਪੀਆਂ?
ਹਾਂਜੀ। ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਅਤੇ ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਇਸ ਕਿਤਾਬ ਨਵੀਆਂ ਕਲਮਾਂ ਨਵੀਂ ਉਡਾਨ ਦੇ ਵਿੱਚ ਮੇਰੀਆਂ ਰਚਨਾਵਾਂ ਛਪੀਆਂ ਨੇ ਅਤੇ ਮੈਂ ਧੰਨਵਾਦ ਕਰਦੀ ਹਾਂ ਸੁਖੀ ਬਾਠ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਇਸ ਕਿਤਾਬ ਦੇ ਵਿੱਚ ਆਪਣੀਆਂ ਰਚਨਾਵਾਂ ਛਾਪਣ ਦਾ। ਮੇਰੀਆਂ ਕੁੱਲ ਦੋ ਰਚਨਾਵਾਂ ਨੇ। ਉਹਨਾਂ ਵਿੱਚੋਂ ਇੱਕ ਰਚਨਾ ਮੈਂ ਕੁੜੀ 'ਤੇ ਲਿਖੀ ਸੀ ਕਿ ਬੜਾ ਚਿਰ ਹੋਇਆ ਮੈਨੂੰ ਸੋਚਦੀ ਵਿਚਾਰਦੀ ਨੂੰ, ਅੰਤ ਫੇਰ ਇੱਕ ਦਿਨ ਮੈਨੂੰ ਮਰਦਾਂ ਤੋਂ ਹਾਰਦੀ ਨੂੰ। ਮੇਰੀ ਇੱਜ਼ਤ ਨੂੰ ਮੇਰੇ ਕੱਪੜਿਆਂ ਤੋਂ ਮਾਪਦੇ, ਮੌਤ ਅਤੇ ਸਰੀਰ ਹੁਣ ਮੈਨੂੰ ਇੱਕੋ ਜਿਹੇ ਨੇ ਜਾਪਦੇ। ਪਰ ਰੱਬ 'ਤੇ ਇਤਫਾਕ ਪਰ ਇਤਬਾਰ ਬੇਪਨਾਹ ਹੈ, ਅੱਗੇ ਜਮਦੂਤ ਦਿਲੋ ਦਿਮਾਗ ਸਾਹੋ ਸਾਹ ਨੇ।
ਕੌਰ।
ਗੁਰਮੀਤ ਕੌਰ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਬਲੂਮਿੰਗ ਬਡ ਸਕੂਲ ਮੋਗਾ।
ਜੀ, ਅਹ ਅੱਜ ਇੱਕ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਹੈਗਾ, ਤੁਸੀਂ ਕੁਛ ਰਚਨਾਵਾਂ ਲਿਖੀਆਂ, ਕੀ ਬੁੱਕ ਸੀ, ਕੀ ਦਾ ਮੈਸੇਜ?
ਹਾਂਜੀ। ਸਾਨੂੰ ਬਹੁਤ ਵਧੀਆ ਲੱਗਾ। ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਪੰਜਾਬੀ ਭਵਨ ਸਰੀ ਕੈਨੇਡਾ, ਸੁੱਖੀ ਬਾਠ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਵਿਚਾਰ ਕਿਤਾਬੀ ਰੂਪ ਵਿੱਚ ਪੇਸ਼ ਕਰਨ ਦਾ ਮੌਕਾ ਦਿੱਤਾ।
ਕੀ ਤੁਹਾਡੀ ਰਚਨਾ ਕੀ ਸੀਗੀ, ਕੀ ਮੈਸੇਜ ਦਿੱਤਾ ਸੀ ਉਸ ਬੁੱਕ ਦੇ ਵਿੱਚ?
ਸਾਨੂੰ ਇਹ ਸਕੂਲ ਵਿੱਚ ਇਹ ਕਿਹਾ ਗਿਆ ਸੀ ਕਿ ਜੋ ਕੋਈ ਲਿਖਦਾ, ਕੋਈ ਕਵਿਤਾ ਲਿਖਦਾ, ਕੋਈ ਆਰਟੀਕਲ ਲਿਖਦਾ, ਕੋਈ ਕੁਛ ਵੀ ਲਿਖਦਾ, ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਸੁੱਖੀ ਬਾਠ ਜੀ ਵੱਲੋਂ, ਪੰਜਾਬੀ ਭਵਨ ਸਰੀ ਕੈਨੇਡਾ ਵੱਲੋਂ, ਕਿ ਅਸੀਂ ਆਪਣੀਆਂ ਅਸੀਂ ਆਪਣੇ ਵਿਚਾਰ ਲਿਖਤੀ ਰੂਪ ਵਿੱਚ ਉਹਨਾਂ ਕੋਲ ਭੇਜ ਸਕਦੇ ਹਾਂ ਅਤੇ ਉਹ ਕਿਤਾਬੀ ਰੂਚ ਰੂਪ ਵਿੱਚ ਉਹਨਾਂ ਨੂੰ ਪ੍ਰਗਟ ਕਰ ਸਕਦੇ ਆ।
ਤੁਹਾਡੇ
ਛੋਟੀ ਉਮਰ ਦੇ ਵਿੱਚ ਤੁਹਾਡੀਆਂ ਅ, ਰਚਨਾਵਾਂ ਜਿਹੜੀਆਂ ਜਾਂ ਤੁਹਾਡੇ ਥਾਟਸ ਹੈ ਜਿਹੜੇ, ਉਹ ਇੱਕ ਬੁੱਕ ਦੇ ਵਿੱਚ ਛਪੇ ਹੈ, ਨਵੀਆਂ ਕਲਮਾਂ ਨਵੀਂ ਉਡਾਨ, ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਅਸੀਂ ਇੰਨੇ ਹਜੇ ਐਲੀਜੀਬਲ ਹੈ ਨਹੀਂ ਗੇ ਕਿ ਅਸੀਂ ਆਪਦੀਆਂ ਬੁੱਕਸ ਆਪ ਪਬਲਿਸ਼ ਕਰਾ ਸਕੀਏ। ਸੋ ਇਹ ਇੱਕ ਸੁਨਹਿਰਾ ਮੌਕਾ ਸੀ ਸਾਡੇ ਲਈ ਅਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ।
ਕੀ ਕਵਿਤਾ, ਕੀ ਰਚਨਾ ਸੀਗੀ ਤੁਹਾਡੀ ਜਿਹੜੀ ਇਸ ਬੁੱਕ ਦੇ ਵਿੱਚ ਛਪੀ ਹੈ?
ਮੇਰੀ ਇਸ ਬੁੱਕ ਦੇ ਵਿੱਚ ਰਚਨਾ ਹੈ ਜ਼ਿੰਦਗੀ। ਚੱਲਦੇ ਰਹਿਣਾ ਜ਼ਿੰਦਗੀ ਹੈ, ਸਮਾਂ ਕਿਸੇ ਲਈ ਰੁਕਦਾ ਨਹੀਂ। ਮਾੜੀ ਸੰਗਤ ਪੈ ਕੇ ਬੰਦਾ ਰੱਬ ਅੱਗੇ ਵੀ ਝੁਕਦਾ ਨਹੀਂ। ਚੰਗਾ ਬੰਦਾ ਛੇਤੀ ਮੁੱਕੇ, ਮਾੜਾ ਬੰਦਾ ਮੁੱਕਦਾ ਨਹੀਂ। ਚੱਲਦੇ ਰਹਿਣਾ ਜ਼ਿੰਦਗੀ ਹੈ, ਸਮਾਂ ਕਿਸੇ ਲਈ ਰੁਕਦਾ ਨਹੀਂ। ਕੋਈ ਪਾਣੀ ਪਾਇਆਂ ਵੀ ਸੁੱਕ ਜਾਂਦਾ ਹੈ, ਕੋਈ ਪਾਣੀ ਪਾਇਆਂ ਵੀ ਸੁੱਕ ਜਾਂਦਾ ਹੈ, ਕੋਈ ਬਿਨ ਪਾਣੀ ਵੀ ਸੁੱਕਦਾ ਨਹੀਂ। ਚੱਲਦੇ ਰਹਿਣਾ ਜ਼ਿੰਦਗੀ ਹੈ, ਸਮਾਂ ਕਿਸੇ ਲਈ ਰੁਕਦਾ ਨਹੀਂ। ਚੱਲਦੇ ਰਹਿਣਾ ਜ਼ਿੰਦਗੀ ਹੈ, ਸਮਾਂ ਕਿਸੇ ਲਈ ਰੁਕਦਾ ਨਹੀਂ।
ਅ, ਬੇਟਾ, ਇਹ ਕਿੱਦਾਂ ਤੁਹਾਨੂੰ ਥੀਮ ਮਿਲਿਆ, ਕਿਵੇਂ ਸੋਚਿਆ ਵੀ ਤੁਸੀਂ ਇਹ ਲਿਖਣਾ ਹੈਗਾ, ਤੁਹਾਨੂੰ ਕਿਹਨੇ ਗਾਈਡ ਕੀਤਾ ਲਿਖਣ ਵਾਸਤੇ?
ਮੈਂ ਮੇਰੇ ਆਈਡਲਸ ਨੇ, ਜਿਵੇਂ ਮੈਂ ਸਰਤਾਜ ਜੀ ਨੂੰ ਬਹੁਤ ਸੁਣਦੀ ਹਾਂ, ਮੈਂ ਗਾਲਿਬ ਸਾਹਿਬ ਨੂੰ ਬਹੁਤ ਸੁਣਦੀ ਹਾਂ, ਮੈਂ ਨੁਸਰਤ ਸਾਹਿਬ ਨੂੰ ਬਹੁਤ ਸੁਣਦੀ ਹਾਂ ਅਤੇ ਮੇਰੇ teachers, specially principal ma'am, chairperson ma'am, Saini sir, ਸਾਰੇ ਬਹੁਤ ਸਾਨੂੰ ਪ੍ਰੇਰਿਤ ਕਰਦੇ ਆ। Doctor Prabhjot, Saini sir, ma'am, principal ma'am and Punjab sir ਅਤੇ ਸਾਡੇ ਟੀਚਰ ਸਾਨੂੰ ਬਹੁਤ ਹੈਲਪ ਕਰਦੇ ਆ, ਸਪੋਰਟ ਕਰਦੇ ਆ, ਇਨਕਰੇਜ ਕਰਦੇ ਆ ਕਿ ਅਸੀਂ ਆਪਣੇ ਸਾਡੇ 'ਚ ਜਿਹੜਾ ਟੈਲੈਂਟ ਹੈ ਉਹ ਅਸੀਂ ਅੱਗੇ ਲੈ ਕੇ ਆਈਏ।
ਹੁਣ ਅੱਗੇ ਕੀ ਸੋਚਿਆ ਗਿਆ ਲਿਖਣ ਬਾਰੇ?
ਅੱਗੇ ਮੇਰਾ ਮੋਟਿਵ ਹੀ ਇਹੀ ਹੈ ਕਿ ਜਾਂ ਮੈਂ ਸਿੰਗਿੰਗ ਲਾਈ ਲਾਈਨ 'ਚ ਜਾਣਾ ਜਾਂ ਮੈਂ ਫਿਰ ਇੱਕ ਪ੍ਰੋਫੈਸ਼ਨਲੀ ਜਿਹੜੀ ਸ਼ਾਇਰੀ ਹੈ ਉਹ ਅਡੋਪਟ ਕਰਨੀ ਹੈ। ਮੇਰਾ ਸੁਪਨਾ ਹੈ ਕਿ ਮੈਂ ਇੱਕ ਵੱਡੀ ਸ਼ਾਇਰ ਬਣਾ।
ਕੀ ਨਾਮ ਹੈ ਬੱਚੇ ਤੁਹਾਡਾ?
ਮੇਰਾ ਨਾਮ ਜਸਲੀਨ ਕੌਰ ਹੈ। ਮੈਂ ਗਿਆਰ੍ਹਵੀਂ ਡੀ ਦੀ ਵਿਦਿਆਰਥਣ ਹਾਂ। ਮੈਂ ਕੈਂਬਰਿਜ ਇੰਟਰਨੈਸ਼ਨਲ ਸਕੂਲ ਵਿੱਚ ਪੜ੍ਹਦੀ ਹਾਂ। ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਸਾਡੇ ਸਕੂਲ ਵਿੱਚ ਮੁੱਖ ਮਹਿਮਾਨ ਸੁੱਖੀ ਬਾਠ ਜੀ ਆਏ ਹਨ, ਜਿਨ੍ਹਾਂ ਨੇ ਇੱਕ ਉਪਰਾਲਾ ਜਾਰੀ ਕੀਤਾ ਹੈ।
ਅੱਜ ਇੱਕ
ਉਹਨਾਂ ਨੇ ਸਾਨੂੰ ਇੱਕ ਪਲੈਟਫਾਰਮ ਦਿੱਤਾ ਹੈ ਜਿਹਦੇ ਉੱਪਰ ਅਸੀਂ ਆਪਣੀਆਂ ਰਚਨਾਵਾਂ ਦੇ ਸਕਦੇ ਹਾਂ। ਮੇਰੀ ਰਚਨਾ ਉਹਨਾਂ ਦੀ ਇੱਕ ਪਬਲਿਸ਼ ਕੀਤੀ ਹੋਈ ਬੁੱਕ ਵਿੱਚ ਇਨਕਲੂਡਡ ਹੈ।
ਇਹ ਬੁੱਕ ਜਿਹੜੀ ਕਿੱਥੇ ਪਬਲਿਸ਼ ਹੋਈ ਔਰ ਕਿਵੇਂ ਤੁਹਾਨੂੰ ਆਈਡੀਆ ਆਇਆ ਜੀ?
ਸਰ, ਇਹ ਸਾਨੂੰ ਸਾਡੇ ਪ੍ਰਿੰਸੀਪਲ ਮੈਮ ਨੇ ਦੱਸਿਆ ਸੀ ਕਿ ਅਸੀਂ ਸਾਡੇ ਸਕੂਲ ਵਿੱਚ ਇੱਕ ਬੁੱਕਸ ਵਿੱਚ ਮਤਲਬ ਕਵਿਤਾ ਤੁਸੀਂ ਜੇ ਤੁਸੀਂ ਲਿਖਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੀਆਂ ਕਵਿਤਾਵਾਂ ਨੂੰ, ਤੁਹਾਡੀ ਰਚਨਾ ਨੂੰ ਉਸ ਬੁੱਕ ਵਿੱਚ ਪਾ ਪਾ ਦੇਵਾਂਗੇ।
ਤਾਂ ਸਾਨੂੰ ਉਹਨਾਂ ਨੇ ਉਤਸ਼ਾਹਿਤ ਕੀਤਾ ਕਵਿਤਾਵਾਂ ਵਿੱਚ ਮਤਲਬ ਹਿੱਸਾ ਲੈਣ ਲਈ ਇਸ ਚੀਜ਼ ਵਿੱਚ। ਤਾਂ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਕਵਿਤਾ ਵਿੱਚ ਵੀ ਕਵਿਤਾ ਵੀ ਉਹਨਾਂ ਨੇ ਚੁਣੀ ਅਤੇ ਉਹਨਾਂ ਨੇ ਆਪਦੀ ਬੁੱਕ ਵਿੱਚ ਪਾਈ।
ਬੜੀ ਛੋਟੀ ਜਿਹੀ ਏਜ ਦੇ ਵਿੱਚ ਤੁਹਾਡੀ ਇੱਕ ਰਚਨਾ ਬੁੱਕ ਦੇ ਵਿੱਚ ਛਪੀ ਹੈ। ਇਹ ਕਿਸ ਤਰ੍ਹਾਂ ਸਾਰੇ ਸਕੂਲਾਂ ਦੇ ਅਲੱਗ-ਅਲੱਗ ਸਟੂਡੈਂਟਸ ਪਿਕ ਕੀਤੇ ਆ, ਜਿਨ੍ਹਾਂ ਦੀਆਂ ਰਚਨਾਵਾਂ ਅੱਛੀਆਂ ਆ, ਉਹਨਾਂ ਨੂੰ ਇਸ ਬੁੱਕ ਦੇ ਵਿੱਚ ਛਾਪਿਆ ਗਿਆ?
ਸਰ, ਜਦੋਂ ਇੱਕ ਬੱਚਾ ਲਿਖਦਾ ਹੈ, ਉਸਦੀ ਦੇਖੋ ਹੁਣ ਸਾਡੀ ਤਾਂ ਇਹ ਸਭ ਤੋਂ ਪਹਿਲੀ ਜ਼ਿੰਦਗੀ ਦੀ ਕਵਿਤਾ ਸੀ, ਪਰ ਕਈ ਵਾਰ ਸਾਡੇ ਮਨ ਵਿੱਚ ਆਉਂਦੀ ਹੈ ਕਿ ਅਸੀਂ ਵੀ ਲਿਖੀਏ, ਜਾਂ ਕੋਈ ਲਿਖਦਾ ਵੀ ਹੈ, ਕਿਸੇ ਦਾ ਡਰੀਮ ਹੁੰਦਾ ਲਿਖਣ ਦਾ, ਪਰ ਉਹਨੂੰ ਇੱਕ ਸਹੀ ਪਲੈਟਫਾਰਮ ਨਹੀਂ ਮਿਲ ਪਾਉਂਦਾ। ਤਾਂ ਹੌਲੀ ਹੌਲੀ ਜਦੋਂ ਬੰਦਾ ਲਿਖਦਾ ਹੈ ਅਤੇ ਉਸਨੂੰ ਕੋਈ ਚੁਣਦਾ ਹੈ ਤਾਂ ਉਸਨੂੰ ਬਹੁਤ ਖੁਸ਼ੀ ਹੁੰਦੀ ਹੈ। ਉਸੇ ਤਰ੍ਹਾਂ ਕਈ ਵਾਰ ਮੈਂ ਪ੍ਰੈਕਟਿਸ ਕਰਦੀ ਸੀ ਲਿਖਣ ਦੀ, ਤਾਂ ਮੈਂ ਕਵਿਤਾ ਵਿੱਚ ਵੀ ਭਾਗ ਲਿਆ ਸੀ, ਮੈਂ ਆਪਦੀ ਰਚਨਾ ਵਿੱਚ ਲਿਖੀ ਹੈ ਬੁੱਕ ਦੇ, ਤਾਂ ਉਸੇ ਕਰਕੇ ਸਰ ਨੇ ਮੈਨੂੰ ਚੁਣਿਆ, ਮੇਰੀ ਕਵਿਤਾ ਨੂੰ ਚੁਣਿਆ ਸੀ।
ਕੀ ਥਾਟਸ ਨੇ ਤੁਹਾਡੀ ਜਿਹੜੀ ਰਚਨਾ ਹੈ, ਕੀ ਹੈ ਉਸ ਦੇ ਵਿੱਚ ਜਿਹੜਾ ਸੁਣਾਓ?
ਸਰ, ਮੇਰੀ ਰਚਦਾ ਰਚਨਾ ਦਾ ਨਾਮ ਹੈ ਸੁਨੇਹਾ ਮਿੱਟੀ ਦਾ। ਤਾਂ ਉਸ ਦਾ ਮੇਨ ਥੀਮ ਇਹ ਹੈ ਕਿ ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਪੰਜਾਬ ਦੀ ਜਿਹੜੀ ਯੂਥ ਹੈ, ਜਿਹੜੇ ਨੌਜਵਾਨ ਹੈ, ਉਹ ਸਾਰੇ ਬਾਹਰਲੇ ਦੇਸ਼ਾਂ ਵੱਲ ਜਾ ਰਹੇ ਹੈ ਪੜ੍ਹਾਈ ਕਰਨ ਲਈ, ਪੈਸੇ ਕਮਾਉਣ ਲਈ, ਆਪਦਾ ਘਰ ਬਾਰ ਚਲਾਉਣ ਲਈ। ਤਾਂ ਮੇਰਾ ਇਹੀ ਸੁਨੇਹਾ ਹੈ ਉਹਨਾਂ ਸਾਰੇ ਨੌਜਵਾਨਾਂ ਨੂੰ ਕਿ ਤੁਸੀਂ ਜੰਮ ਜੰਮ ਕੇ ਕਮਾਈਆਂ ਕਰੋ, ਪਰ ਆਪਦੀ ਮਾਂ ਬੋਲੀ ਨੂੰ, ਆਪਦੀ ਮਿੱਟੀ ਨੂੰ, ਆਪਦੀ ਧਰਤੀ ਨੂੰ, ਜਿੱਥੇ ਤੁਸੀਂ ਜੰਮੇ ਹੋ, ਪਲੇ ਹੋ, ਵੱਡੇ ਹੋਏ ਹੋ, ਸਿੱਖੇ ਹੋ, ਉਸ ਨੂੰ ਕਦੇ ਨਾ ਭੁੱਲੋ। ਇਹ ਮੇਰੀ ਰਚਨਾ ਦਾ ਮੇਨ ਥੀਮ ਹੈ। ਮੈਂ ਆਪਦੀ ਰਚਨਾ ਦੇ ਥਰੂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਦੁਨੀਆ ਦੇ ਕਿਸੇ ਵੀ ਕੋਨੇ 'ਤੇ ਚਲੇ ਜਾਓ, ਪਰ ਆਪਦੀ ਪੰਜਾਬੀ ਮਾਂ ਬੋਲੀ ਨੂੰ ਕਦੇ ਨਾ ਭੁੱਲੋ।
ਐਜੂਕੇਸ਼ਨ ਦੀ ਘਾਟ ਹੈ ਪੰਜਾਬ ਦੇ ਵਿੱਚ, ਐਂਡ ਐਜੂਕੇਸ਼ਨ ਇੱਕ ਐਸਾ ਹਥਿਆਰ ਹੈ, ਉਹ ਦੁਨੀਆ ਨੂੰ ਦਿਸਦਾ ਨਹੀਂ, ਉਹ ਇੰਨੇ ਵੱਡੇ ਕੰਮ ਕਰ ਜਾਂਦਾ। ਐਡੇ ਐਡੇ ਉੱਚੇ ਅਹੁਦਿਆਂ ਤੇ ਸਾਡੇ ਬੱਚੇ ਜਾਂਦੇ ਆ, ਉਹ ਐਜੂਕੇਸ਼ਨ ਕਰਕੇ ਜਾਂਦੇ ਆ। ਐਂਡ ਮੈਂ ਬਹੁਤ ਖੁਸ਼ ਹੋਇਆ ਜੀ ਅੱਜ। ਬਾਠ ਸਾਹਿਬ ਮੇਰੇ ਦੋਸਤ ਆ, ਮੈਂ ਜਦੋਂ ਵੀ ਕੈਨੇਡਾ ਜਾਂਦਾ ਪੰਜਾਬੀ ਭਵਨ ਜਾ ਕੇ ਸਪੀਚ ਕਰਦਾ, ਉਹਨਾਂ ਨੂੰ ਮਿਲਦਾ ਗਿਲਦਾ ਰਹਿਣਾ। ਕੱਲ੍ਹ ਹੀ ਮੈਨੂੰ ਮਿਲੇ ਸੀ ਤੁਹਾਡੇ ਡੇਲੀ ਪੋਸਟ ਤੇ, ਤੇ ਕਹਿੰਦੇ ਮੋਗਾ ਜਾਣਾ। ਮੈਂ ਕਿਹਾ ਮੋਗਾ ਮੇਰਾ ਪਿੰਡ ਹੈ, ਚਲੋ ਚੱਲਦੇ ਹਾਂ। ਅੱਜ ਬਹੁਤ ਵਧੀਆ ਆਨੰਦ ਆਇਆ, ਬਹੁਤ ਬੱਚੇ ਨੂੰ ਗਾਂਹ ਵਾਲੀ ਪੀੜ੍ਹੀ ਨੂੰ ਐਜੂਕੇਟ ਕਰ ਰਹੇ ਆ, ਦਾਜ ਤੇ, ਨਸ਼ਿਆਂ ਤੇ, ਹਰ ਕੰਮ ਤੇ। ਇਕੱਲਾ ਪੜ੍ਹਾਈ ਨਹੀਂ ਗੀ, ਜਿਹੜਾ ਤੁਸੀਂ ਮੈਰਿਜ ਪੈਲਸਾਂ 'ਚ ਹਜ਼ਾਰ ਹਜ਼ਾਰ ਬੰਦਾ ਲੈ ਕੇ ਨੱਚੀ ਜਾਂਦੇ ਹੋ, ਉਹ ਕੌਣ ਸੁਧਾਰੂ? ਧੀਆਣਾ ਦਾ ਲੱਕ ਤੋੜਤਾ ਤੁਸੀਂ। ਵਿਆਹ ਘਰਾਂ 'ਚ ਕਰਨੇ ਪੈਣੇ ਆ ਸਾਦੇ ਸਾਦੇ ਮਰਨੇ। ਇਹ ਬੱਚਿਆਂ ਨੂੰ ਹੁਣੇ ਸਮਝਾਇਆ ਜਾਵੇ, ਬੇਟਾ ਆਹ ਚੀਜ਼ਾਂ ਆਪਾਂ ਕਰਨੀਆਂ, ਉਹ ਪੰਜਾਬ ਫੇਲ ਨਹੀਂ ਹੋ ਸਕਦਾ। ਝੋਨਾ ਤਾਂ ਮੈਂ ਕੱਢ ਲਿਆ ਵੀਹ ਕਿੱਲੇ ਲਾ ਕੇ, ਅੱਗ ਵੀ ਲਾਤੀ, ਧੂੰਆਂ ਵੀ ਹੋ ਗਿਆ, ਮੈਂ ਵੀ ਕਿਸਾਨ ਦਾ ਪੁੱਤਰ ਹਾਂ, ਪਰ ਮੁੜ ਕੇ ਮੈਂ ਧੀ ਦੇ ਵਿਆਹ ਤੇ ਇੱਕ ਦਿਨ ਹੀ ਉਹ ਸਾਰਾ ਪੈਸਾ ਖਰਚ ਕਰਤਾ। ਕਿੰਨੀ ਕੁ ਸਿਆਣਪ ਹੋਈ ਹੈ?
ਵਿਆਹ ਸਾਦੇ ਕਰੋ, ਉਹ ਪੈਸਾ ਬਚਾ ਕੇ ਬੱਚੇ ਨੂੰ ਕੋਈ ਘਰ ਬਣਾ ਦਿਓ, ਕੋਈ ਹੋਰ ਚੀਜ਼ਾਂ ਲੈ ਦਿਓ। ਉਹ ਚੀਜ਼ਾਂ ਤੇ ਪੈਸਾ, ਪੰਜਾਬ ਐਡੀ ਸ਼ੋਅ ਆਫ ਸਟੇਟ ਹੋ ਚੁੱਕੀ ਹੈ, ਇਹ ਤੋਂ ਬਚਤ ਕਰੋ ਮੇਰੇ ਦੋਸਤੋ, ਇਹ ਮੇਰੀ ਬੇਨਤੀ ਹੈ ਸਭ ਨੂੰ।
ਧਾਲੀਵਾਲ ਸਾਹਿਬ, ਤੁਹਾਡੇ ਵੱਲੋਂ ਇੱਦਾਂ ਦੀ ਐਜੂਕੇਸ਼ਨ ਬਹੁਤ ਦਿੱਤੀ ਜਾਂਦੀ ਹੈ, ਤੁਸੀਂ ਦਾਨ ਦੇ ਲੈ ਕੇ ਵੀ ਗੱਲ- ਬੜਾ ਕਰਦੇ ਹੋ, ਗੋਲਕਾਂ ਦੇ ਉੱਤੇ ਵੀ ਬੜਾ ਤੁਸੀਂ ਪ੍ਰਚਾਰ ਕੀਤਾ ਹੈਗਾ, ਮੈਰਿਜ ਬਾਰੇ ਵੀ ਕੀਤਾ ਔਰ ਐਗਜ਼ਾਮਪਲ ਦਿੰਦੇ ਹੋ ਤੁਸੀਂ ਆਪਣੇ ਫਾਦਰ ਦੀ ਔਰ ਆਪਣੀ ਔਰ ਆਪਣੇ ਬੇਟਿਆਂ ਦੀ।
ਹੂੰ ਹਾਂ ਬਿਲਕੁਲ।
ਪਰ ਕਿੰਨਾ ਕੁ ਤੁਹਾਨੂੰ ਲੱਗਦਾ, ਕਿੰਨੇ ਕੁ ਪਰਸੈਂਟ ਜਿਹੜਾ ਹੈਗਾ ਰਿਜ਼ਲਟ ਮਿਲ ਰਿਹਾ?
ਮੈਂ ਮੈਂ ਮੈਨੂੰ ਨਹੀਂ ਪਤਾ ਲੋਕ ਬਦਲਣਗੇ ਕਿ ਨਹੀਂ ਬਦਲਣਗੇ, ਪਰ ਮੈਂ ਆਪਦੇ ਘਰ ਨੂੰ ਬਦਲ ਲਿਆ ਤੇ ਮੇਰੇ ਦੋਸਤ ਬਦਲ ਗਏ ਤੇ ਮੇਰਾ ਸਾਰਾ system, the world follow me. ਅਸੀਂ ਮੈਂ ਇੱਕ ਆਪਦੀ ਮਾਂ ਦੇ ਫੁੱਲ ਪਾਉਣ ਆਇਆ ਸੀ, ਕੈਂਸਰ ਦੀ ਇੱਕ ਮੂਵਮੈਂਟ ਚਲਾਤੀ ਸੀ। ਅੱਜ ਤਰਤਾਲੀ ਮੁਲਕਾਂ 'ਚ ਮੇਰੇ ਕੋਲ ਟੀਮਾਂ ਤੀਹ ਤਰਤਾਲੀ। ਮੈਂ ਸ਼੍ਰੀਲੰਕਾ, ਬੰਗਲਾਦੇਸ਼ ਤੋਂ ਆਇਆ, ਇੱਕ ਲਾਈਟ ਲਾ ਦਿੱਤੀ, ਲੋਕ ਤੁਰ ਪਏ ਮਗਰ। ਹਮ ਅਕੇਲੇ ਚਲੇ ਥੇ, ਕਾਫਲਾ ਬਣ ਗਿਆ। ਠੀਕ ਹੈ, ਕੋਈ ਸੋਚ ਤਾਂ ਪਵਿੱਤਰ ਲੈ ਕੇ ਚੱਲੋ ਨਾ ਗੁਰੂ ਸਾਹਿਬ ਦੀ। ਸਾਡੇ ਗੁਰੂ ਦਾ ਸੁਨੇਹਾ ਵੰਡ ਰਹੇ ਆ, ਜੋ ਬਾਬੇ ਨਾਨਕ ਦਾ ਸੀ, ਵੀਹ ਰੁਪਏ ਦਾ ਲੰਗਰ ਸਾਰੀ ਦੁਨੀਆ 'ਚ ਫੈਲ ਗਿਆ। ਇਸ ਤਰ੍ਹਾਂ ਅਸੀਂ ਕਿਹਾ, ਸਾਡਾ ਬਾਬਾ ਨਾਨਕ ਕਹਿੰਦਾ ਸੀ ਦਵਾਈ ਵੀ ਦਵਾਓ ਗਰੀਬ ਨੂੰ ਜੇ ਬਿਮਾਰ ਹੋ ਗਿਆ, ਉਹ ਵੀ ਫੈਲ ਗਿਆ। ਬੜਾ ਆਨੰਦ ਆ ਰਿਹਾ ਜੀ ਮੈਨੂੰ। ਮੈਨੂੰ ਕੋਈ ਮਾੜਾ ਬੰਦਾ ਹੀ ਨਹੀਂ ਮਿਲ ਰਿਹਾ, ਮੈਨੂੰ ਕੋਈ ਕੰਪਲੇਂਟ ਨਹੀਂ ਜ਼ਿੰਦਗੀ ਦੇ ਵਿੱਚ। ਮੈਨੂੰ ਵਧੀਆ ਇਨਸਾਨ, ਹਿੰਦੂ, ਸਿੱਖ ਇੰਨਾ ਪਿਆਰ ਦਿੰਦੇ ਆ। ਜਹਾਜ਼ 'ਚ ਤਾਂ ਮਾਵਾਂ ਸਿਰ ਪਲੋਸੀ ਜਾਂਦੀਆਂ ਤੇ ਮੇਰੇ ਸਗਨ ਡਾਲਰਾਂ ਦੇ ਜੇਬ 'ਚ ਪਾਈ ਜਾਂਦੀ ਆ, ਪੁੱਤ ਇਹ ਦਵਾਈ 'ਚ ਪਾ ਦੀ। ਜਹਾਜ਼ ਉੱਡਿਆ ਆਉਂਦਾ ਤਾਂ ਹਾਂ ਅਸਮਾਨ 'ਚ ਤੇ ਮਾਂ ਉੱਠ ਕੇ ਆਈ, ਉਹ ਫਲਾਈਟ ਪਿੱਛੋਂ ਕੈਨੇਡਾ ਵਿੱਚ ਦੀ ਆਈ ਸੀ, ਇੰਗਲੈਂਡ ਵਿੱਚ ਦੀ ਆਉਣੀ ਸੀ, ਤੇ ਸੌ ਡਾਲਰ ਮੇਰੀ ਜੇਬ 'ਚ ਪਾਤਾ, ਕਹਿੰਦੀ ਪੁੱਤ ਦਵਾਈ ਦੇ ਲੰਗਰ 'ਚ ਪਾ ਦੀ। ਤੇ ਕਿਵੇਂ ਫੇਲ ਹੋ ਜੂਗੀ ਸੰਸਥਾ? ਮੈਂ ਮਰ ਜੂੰਗਾ ਫਿਰ ਵੀ ਚੱਲੂਗੀ, ਫਿਰ ਵੀ ਦਵਾਈ ਦੇ ਲੰਗਰ ਲੱਗਣਗੇ ਮੇਰੀ ਮੌਤ ਤੋਂ ਬਾਅਦ ਵੀ। ਕੋਈ ਚੰਗੀ ਸਿਹਤ ਤਾਂ ਦੇ ਦਿਓ ਯਾਰ। ਐਂਡ ਮੇਰਾ ਬੱਚਾ ਨਹੀਂ ਇੰਚਾਰਜ ਹੋਏਗਾ ਇਹਨਾਂ ਸੰਸਥਾ ਦਾ ਮੇਰੀ ਮੌਤ ਤੋਂ ਬਾਅਦ। ਜਿਵੇਂ ਪੰਜਾਬ ਦੀ ਲੀਡਰਸ਼ਿਪ ਆ ਵੀ ਲੀਡਰਾਂ ਦੇ ਘਰ ਲੀਡਰ ਹੀ ਜਵਾਕ ਜੰਮੂਗਾ, ਨਹੀਂ, ਨੋ, ਕੋਈ ਹੋਰ ਬਣੇਗਾ, ਕੋਈ ਵਧੀਆ ਪੂਰਨ ਭਗਤ ਸਿੰਘ ਆ ਜਾਏਗਾ। ਹਾਂ, ਧੰਨਵਾਦ, thank you.
Moga ਪਹੁੰਚੇ ਹੋ ਔਰ ਅੱਜ ਜਿਹੜਾ ਸੁੱਖੀ ਬਾਠ ਜੀ ਵੱਲੋਂ ਇੱਕ ਬੁੱਕ ਰਿਲੀਜ਼ ਕਰਵਾਈ ਗਈ ਹੈਗੀ ਆ ਬੱਚਿਆਂ ਨੂੰ, ਤੇ ਐਜੂਕੇਸ਼ਨ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ, ਪਰ ਤੁਹਾਡੀ ਐਜੂਕੇਸ਼ਨ ਜਿਹੜੀ ਹੈਗੀ ਆ ਉਹ ਸਿਹਤ ਰਿਲੇਟਡ ਹੈ।
ਠੀਕ ਹੈ, ਬਿਲਕੁਲ ਜੀ। ਅੱਜ ਬੱਚਾ ਜਦੋਂ ਐਜੂਕੇਟ ਹੋ ਜੇ ਨਾ, ਐਂਡ ਉਹ ਸਿਹਤ ਵੀ ਕਰੇਗਾ, ਰਾਜਨੀਤੀ ਵੀ ਠੀਕ ਕਰੇਗਾ, ਐਂਡ ਸਾਰੇ ਕੰਮ ਹੀ ਅੱਛੇ ਕਰੇਗਾ। ਐਜੂਕੇਸ਼ਨ ਐਡਾ ਵੱਡਾ ਹਥਿਆਰ ਹੈ। ਮੈਂ ਇੰਗਲੈਂਡ 'ਚ ਰਹਿਣਾ, ਗੋਰੇ ਮੈਨੂੰ ਲੁੱਟ ਲੈਣ, ਮੇਰਾ ਕੋਟ ਪੈਂਟ ਖੋਹ ਲੈਣਗੇ, ਪਰ ਮੇਰੀ ਵਿੱਦਿਆ ਨਹੀਂ ਖੋਹ ਸਕਣਗੇ। ਇਹ ਤਾਂ ਮੰਨਦੇ ਆ, ਵਿੱਦਿਆ ਕੋਈ ਚੋਰੀ ਨਹੀਂ ਕਰ ਸਕਦਾ ਕਿਸੇ ਬੱਚੇ ਤੋਂ। ਵਿੱਦਿਆ ਇੱਕ ਐਸਾ ਹਥਿਆਰ ਹੈ, ਉਹ ਬੱਚੇ।
ਸਕੂਲ ਦੇ ਵਿੱਚ ਇੱਕ ਬੁੱਕ ਲਾਂਚ ਕੀਤੀ ਗਈ ਹੈ, ਕਾਫੀ ਸਕੂਲਾਂ ਦੇ ਸਟੂਡੈਂਟ ਹੈ ਜਿਨ੍ਹਾਂ ਦੀਆਂ ਰਚਨਾਵਾਂ ਉਹਦੇ ਵਿੱਚ ਛਾਪੀਆਂ ਗਈਆਂ, ਕੀ ਕਹੋਗੇ?
ਜੀ ਅ, ਹਾਂਜੀ ਜੀ, ਅੱਜ ਬੜਾ ਹੀ ਸੁਭਾਗਾ ਦਿਨ ਹੈ ਕਿ ਅੱਜ ਕੈਂਬਰਿਜ ਇੰਟਰਨੈਸ਼ਨਲ ਸਕੂਲ ਮੋਗਾ ਵਿਖੇ ਨਵੀਆਂ ਕਲਮਾਂ ਨਵੀਂ ਉਡਾਨ ਦਾ ਸੈਂਤੀਵਾਂ ਭਾਗ ਰਿਲੀਜ਼ ਕੀਤਾ ਗਿਆ ਹੈ। ਇਹ ਤਕਰੀਬਨ ਚੌਦਾਂ ਸਾਲ ਚੌਦਾਂ ਮਹੀਨੇ ਪਹਿਲਾਂ ਪ੍ਰੋਜੈਕਟ ਲਾਂਚ ਹੋਇਆ ਸੀਗਾ, ਜਿਹੜਾ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਤੇਈ ਜ਼ਿਲ੍ਹਿਆਂ ਦੇ ਵਿੱਚ ਲਾਂਚ ਹੋਇਆ। ਬਾਅਦ ਦੇ ਵਿੱਚ ਨਾਲ ਲੱਗਦੀਆਂ ਸਟੇਟਸ ਦੇ ਵਿੱਚ, ਛੇ ਸਟੇਟਸ ਦੇ ਵਿੱਚ ਇਹਦੀ ਚੱਲਿਆ ਤੇ ਨਾਲ ਹੀ ਹੁਣ ਛੇ ਮੁਲਕਾਂ ਦੇ ਬਾਹਰਲੇ ਵਿੱਚ Australia, Italy, England, Canada, America ਵਿੱਚ ਚੱਲਿਆ। ਇਸ ਪ੍ਰੋਜੈਕਟ ਦਾ ਜਿਹੜਾ ਮੇਨ ਮਕਸਦ ਸੀਗਾ, ਉਹ ਜਿਹੜੇ ਬੱਚਿਆਂ ਨੂੰ ਆਪਣੇ ਸਾਹਿਤ ਨਾਲ, ਆਪਣੀ ਮਾਂ ਬੋਲੀ ਨਾਲ, ਆਪਣੀ ਵਿਰਾਸਤ ਨੂੰ ਜੋੜਨਾ। ਤੇ ਅਸੀਂ ਇਹ ਸਾਰਿਆਂ ਨਾਲ ਸਾਂਝ ਪਾਉਂਦੇ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇਸ ਪ੍ਰੋਜੈਕਟ ਨੂੰ ਬਹੁਤ ਵਧੀਆ ਹੁਲਾਰਾ ਮਿਲਿਆ।
ਬੱਚਿਆਂ 'ਚ ਬਹੁਤ ਉਤਸ਼ਾਹ ਹੋਇਆ। ਬੱਚੇ ਬੜੇ ਮਨੋਂ ਆਪਣੀਆਂ ਕਵਿਤਾਵਾਂ ਲਿਖਦੇ ਨੇ, ਆਪਣੀਆਂ ਕਵਿਤਾਵਾਂ ਸਟੇਜ 'ਤੇ ਗਾਉਂਦੇ ਨੇ, ਉਹਨਾਂ ਦੇ ਵਿੱਚ ਸੈਲਫ ਕੌਨਫੀਡੈਂਸ ਪਿਆ ਹੈਗਾ ਆ। ਅਤੇ ਅਸੀਂ ਮਾਂ-ਬਾਪ ਦਾ, ਐਜੂਕੇਸ਼ਨ ਅਦਾਰਿਆਂ ਦਾ, ਅਧਿਆਪਕਾਂ ਦਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ
ਅਹ ਕਿੰਨੇ ਬੱਚੇ ਜਿਹੜੇ ਹੈਗੇ ਨੇ ਇਹਦੇ ਵਿੱਚ ਇਸ ਵੇਲੇ ਨਵੀਂ ਅਹ ਜਿਹੜੀ ਨਵੀਆਂ ਕਲਮਾਂ ਨਵੀਂ ਉਡਾਨ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ?
ਹਾਂ। ਹਾਂਜੀ ਬਿਲਕੁਲ ਜੀ, ਅਸੀਂ ਇੱਕ ਕਿਤਾਬ ਦੇ ਵਿੱਚ ਐਵਰੇਜ ਅਸੀਂ ਪਚਾਨਵੇਂ ਰਚਨਾਵਾਂ ਹੁੰਦੀਆਂ ਨੇ ਅਤੇ ਐਵਰੇਜ ਪੈਂਤੀ ਸਕੂਲ ਇੱਕ ਕਿਤਾਬ ਦੇ ਵਿੱਚ ਇਨਵੋਲਵ ਹੁੰਦੇ ਨੇ। ਸੋ ਜਦੋਂ ਅਸੀਂ ਇੱਕ ਕਿਤਾਬ ਦੇ ਵਿੱਚ ਜੇ ਪਚਾਨਵੇਂ ਹੁੰਦੇ ਨੇ ਅਤੇ ਹੁਣ ਤੱਕ ਅਸੀਂ ਸੈਂਤੀ ਕਿਤਾਬਾਂ ਜਿਹੜੀਆਂ ਛਾਪ ਲਈਆਂ, ਤਕਰੀਬਨ ਪੈਂਤੀ ਸੌ ਦੇ ਕਰੀਬ ਬੱਚੇ ਹੁਣ ਤਾਈਂ ਛਾਪ ਚੁੱਕੇ ਨੇ। ਇਸ ਕਿਤਾ ਇਹ ਕਿਤਾਬ ਜਿਹੜੀ ਪੰਜ ਸਾਲਾ ਯੋਜਨਾ ਦੇ ਅਧੀਨ ਛਪ ਰਹੀ ਹੈ, ਇੱਕ ਸਾਲ ਤੋਂ ਥੋੜ੍ਹੇ ਦੋ ਮਹੀਨੇ ਉੱਤੇ ਹੋ ਗਏ ਨੇ, ਹਾਲੇ ਆਲਮੋਸਟ ਚਾਰ ਸਾਲ ਪਏ ਨੇ ਅਤੇ ਸਾਡਾ ਇੱਕ ਟੀਚਾ ਹੈ ਕਿ ਇੱਕ ਸੌ ਪੰਜਾਹ ਵੋਲੀਅਮ ਤੋਂ ਉੱਤੇ ਤੱਕ ਇਹ ਕਿਤਾਬ ਛਪਦੀ ਰਹੇਗੀ ਅਤੇ ਬੱਚਿਆਂ ਨੂੰ ਅਸੀਂ ਮਾਂ ਬੋਲੀ ਨਾਲ ਜੋੜਨ ਦਾ ਜਿਹੜਾ ਉਪਰਾਲਾ ਕਰ ਰਹੇ ਹਾਂ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ।
ਅਹ ਜਿਸ ਤਰੀਕੇ ਨਾਲ ਪੰਜਾਬ ਭਵਨ ਜਿਹੜਾ ਹੈਗਾ ਸਰੀ ਦੇ ਵਿੱਚ ਹੀ ਸਥਾਪਿਤ ਕੀਤਾ ਗਿਆ, ਕਿ ਪੰਜਾਬ ਦੇ ਵਿੱਚ ਵੀ ਇਹਨੂੰ ਇਹਦੀ ਬ੍ਰਾਂਚਿਸ ਵਗੈਰਾ ਬਣ ਰਹੀਆਂ ਜਾਂ ਕਿੱਦਾਂ ਜੀ?
ਹਾਂਜੀ ਬਿਲਕੁਲ ਜੀ, ਵੈਸੇ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਪੰਜਾਬ ਭਵਨ ਦਾ ਆਲਰੇਡੀ ਸਬ ਆਫਿਸ ਅਸੀਂ ਖੋਲ੍ਹ ਚੁੱਕੇ ਹਾਂ। ਅਸੀਂ ਤਾਂ ਚਾਹੁੰਦੇ ਹਾਂ ਪੰਜਾਬ ਭਵਨ ਦੁਨੀਆ ਭਰ 'ਚ ਬਣਾਏ ਜਾਣ। ਅਸੀਂ ਹੋਰ ਵੀ ਦੇਸ਼ਾਂ ਦੇ ਵਿੱਚ ਜਿਹੜੇ ਵਧੀਆ ਬਿਜ਼ਨਸ ਅਦਾਰੇ ਨੇ ਜਾਂ ਵਧੀਆ ਸਾਹਿਤਕਾਰ ਰਹਿੰਦੇ ਨੇ, ਵਧੀਆ ਲੋਕ ਰਹਿੰਦੇ ਨੇ, ਉਹਨਾਂ ਨੂੰ ਪ੍ਰੇਰਿਤ ਵੀ ਕਰ ਰਹੇ ਹਾਂ ਕਿ ਆਪਣੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਸਾਡਾ ਆਪਣਾ ਘਰ ਹੋਣਾ ਚਾਹੀਦਾ ਹੈ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਡੈਫੀਨੇਟਲੀ ਹੋਰ ਪੰਜਾਬ ਭਵਨ ਦੇਸ਼ ਤੋਂ ਬਾਹਰ ਵੀ ਬਣਨਗੇ।
ਬਾਠ ਸਾਹਿਬ, ਤੁਸੀਂ ਵਿਦੇਸ਼ ਦੇ ਵਿੱਚ ਕੈਨੇਡਾ ਦੇ ਵਿੱਚ ਬਹੁਤ ਲੰਬਾ ਸਮਾਂ ਗੁਜ਼ਾਰਿਆ, ਉੱਥੇ ਰਹਿੰਦੇ ਹੋ। ਹੁਣ ਦੇ ਜਿਹੜੇ ਨਵੇਂ ਨਿਯਮ ਬਦਲਾਅ ਹੋਏ ਆ, ਉਸ ਨੂੰ ਲੈ ਕੇ ਕਿਹੋ ਜਿਹੀ ਸਮੱਸਿਆ ਆ ਸਕਦੀ ਹੈ ਪੰਜਾਬੀਆਂ ਨੂੰ?
ਹਾਂਜੀ ਜੀ, <laughs> ਕੈਨੇਡਾ ਦੇ ਵਿੱਚ ਬਾਹਲੇ ਬਦਲਾਅ ਹੋ ਗਏ ਔਰ ਬੜੀ ਜਲਦੀ ਹੋ ਗਏ ਔਰ ਬੜੇ ਹੀ ਡਰਾਉਣੇ ਹੋ ਗਏ। ਇਨ ਸਿੰਪਲ ਲੈਂਗੁਏਜ ਅੱਜ ਦੀ ਤਰੀਕ ਦੇ ਵਿੱਚ ਜੇ ਕਿਹਾ ਜਾਵੇ ਤਾਂ ਇਸ ਵੇਲੇ ਕੈਨੇਡਾ ਦਾ ਇਮੀਗ੍ਰੇਸ਼ਨ ਢਾਂਚਾ ਸਾਰਾ ਬੰਦ ਹੈ। ਬਹੁਤ ਸਾਰੇ ਬੱਚੇ ਉੱਥੇ ਫਸ ਗਏ ਨੇ, ਬੜੀ ਕਸੂਤੀ 'ਚ ਅਸੀਂ ਵੀ ਫਸ ਗਏ ਹਾਂ। ਬੱਚਿਆਂ ਨੂੰ ਅਸੀਂ, ਮੈਂ ਕਿਸੇ ਹਾਲਤ 'ਚ ਨਹੀਂ ਚਾਹੁੰਦਾ ਬੱਚੇ ਇੱਥੇ ਵਾਪਸ ਆਉਣ, ਪਰ ਇੱਕ ਅੰਕੜੇ ਦਰਸਾਉਂਦੇ ਨੇ ਕਿ ਮੋਹਰਲੇ ਬਾਰਾਂ ਮਹੀਨਿਆਂ ਦੇ ਵਿੱਚ ਚਾਰ ਲੱਖ ਬੱਚੇ ਜਿਹੜੇ ਕੈਨੇਡਾ ਗਏ ਹੋਏ ਨੇ, ਉਹਨਾਂ ਦਾ ਜਿਹੜਾ ਭਵਿੱਖ ਹੈ, ਉਹਨਾਂ ਦਾ ਕੱਲ੍ਹ ਹੈ ਜਿਹੜਾ ਉਹ ਬੜਾ ਡਾਵਾਂਡੋਲ ਲੱਗ ਰਿਹਾ ਕਿ ਅੱਜ ਦੀ ਪਾਲਿਸੀ ਮੁਤਾਬਕ ਜਿਹੜਾ ਬੱਚਾ ਬਾਰਾਂ ਗ੍ਰੇਡ ਕਰਕੇ ਇੱਥੋਂ ਗਿਆ, ਉਹ ਕਿਸੇ ਵੀ ਹਾਲਤ ਦੇ ਵਿੱਚ ਉੱਥੇ ਪੀ ਆਰ ਨਹੀਂ ਹੋ ਸਕਦਾ। ਸੋ ਵਾਹਿਗੁਰੂ ਮਿਹਰ ਕਰੇ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਬਹੁਤ ਅਦਾਰੇ ਕੋਸ਼ਿਸ਼ ਕਰ ਰਹੇ ਨੇ, ਦੇਖੋ ਕੀ ਬਣਦਾ। ਪਰ ਇਹ ਤੁਹਾਡੇ ਸਾਰੇ ਚੈਨਲਾਂ ਦੇ ਥਰੂ ਮੈਂ ਇੱਕ ਮਾਂ-ਬਾਪ ਨੂੰ ਬੇਨਤੀ ਕਰਾਂਗਾ ਵੀ ਪਲੀਜ਼ ਹੰਬਲ ਰਿਕੁਐਸਟ, ਅੱਜ ਦੇ ਟਾਈਮ ਦੇ ਨੂੰ ਸੋਚਦੇ ਹੋਏ ਆਪਣੇ ਬੱਚੇ ਨੂੰ ਜਹਾਜ਼ੇ ਨਾ ਚੜ੍ਹਾਇਓ। ਤੁਸੀਂ ਉਹਦਾ ਕੱਲ੍ਹ ਬਣਾਉਣ ਲਈ, ਉਹਦਾ ਫਿਊਚਰ ਬਣਾਉਣ ਲਈ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਉਹਨੂੰ ਸਜ਼ਾ ਦਿਓਗੇ ਜੇ ਅੱਜ ਦੇ ਟਾਈਮ ਦਿਓਗੇ। ਬੱਚੇ ਬਹੁਤ ਉੱਥੇ ਦੁਖੀ ਨੇ, ਕੰਮ ਨਹੀਂ ਹੈਗਾ, ਬੇਰੁਜ਼ਗਾਰ ਬੈਠੇ ਨੇ, ਕਿਰਾਏ ਬੜੇ ਮਹਿੰਗੇ ਨੇ, ਖਾਣ ਪੀਣ ਤੋਂ ਵੀ ਉਹ ਭੁੱਖੇ ਬੈਠੇ ਨੇ। ਸੋ ਪਲੀਜ਼ ਉਹਨਾਂ ਨੂੰ ਉਤਸ਼ਾਹ ਨਾ ਕਰਿਓ ਤੇ ਜਹਾਜ਼ੇ ਨਾ ਚੜਾਇਓ।
ਬਾਠ ਸਾਹਿਬ, ਦਸ ਲੱਖ ਲੋਕਾਂ ਦੇ ਕਾਰਵਾਈ ਦੀ ਅ, ਗੱਲ ਸਾਹਮਣੇ ਆ ਰਹੀ ਹੈ ਔਰ ਮਲਟੀਪਲ ਵੀਜ਼ਾ ਵੀ ਹੈ ਜਿਹੜਾ, ਉਹ ਵੀ ਨਹੀਂ ਹੁਣ ਅ, ਮਿਲੇਗਾ।
ਹਾਂਜੀ, ਬਿਲਕੁਲ ਜੀ, ਚੇਂਜ ਮੁਤਾਬਕ ਉਹਨਾਂ ਨੇ ਮਲਟੀਪਲ ਵੀਜ਼ਾ ਵੀ ਕੈਂਸਲ ਕਰਤਾ। ਵੈਸੇ ਇਹਨਾਂ ਸਾਰੀਆਂ ਗੱਲਾਂ ਦੇ ਮਗਰ ਅਸੀਂ ਵੀ ਕਾਫੀ ਹੱਦ ਤੱਕ ਜ਼ਿੰਮੇਵਾਰ ਹਾਂ ਕਿ ਉਹਦਾ ਮਲਟੀਪਲਾਈ ਜਿਹੜਾ ਵੀਜ਼ਾ ਸੀ ਦਸ ਸਾਲ ਦਾ, ਉਹਨੂੰ ਅਬਿਊਜ਼ ਬੜਾ ਕੀਤਾ ਗਿਆ। ਛੇ ਮਹੀਨੇ ਉੱਥੇ ਜਾ ਕੇ ਚੋਰੀ ਛਿਪੀ ਕੰਮ ਕਰ ਲੈਣਾ, ਛੇ ਮਹੀਨੇ ਇੱਥੇ ਆ ਜਾਣਾ। ਵਿਜ਼ਿਟਿੰਗ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ ਉਹਦੇ ਵਿੱਚ, ਉਹ ਤਾਂ ਰੁਜ਼ਗਾਰ ਪੈਦਾ ਕੀਤਾ ਸੀਗਾ। ਦਸ ਸਾਲਾ ਵੀਜ਼ਾ ਦੇ ਹਿਸਾਬ ਨਾਲ ਅੱਸੀ ਪਰਸੈਂਟ ਜਿਹੜੇ ਲੋਕ ਸੀ ਤਕਰੀਬਨ ਉਸ ਵੀਜ਼ੇ ਨੂੰ ਇਸ ਤਰ੍ਹਾਂ ਹੀ ਵਰਤਦੇ ਸੀ। ਵੀਹ ਪਰਸੈਂਟ ਲੋਕ ਸੀ ਜਿਹੜੇ ਜਾਂਦੇ ਸੀ, ਆ ਜਾਂਦੇ ਬੱਚਿਆਂ ਨੂੰ ਮਿਲ ਕੇ। ਸੋ ਇਸ ਵੇਲੇ ਉਹ ਵੀ ਉਹਨਾਂ ਨੇ ਬੜੀ ਸ਼ੋਰਟ ਟਰਮ ਤੇ ਜਿਸ ਕੇ ਕੰਮ ਲਈ ਜਾਣਾ, ਉਹਨਾਂ ਹੀ ਵੀਜ਼ਾ ਦੇਣਾ ਉਹਨਾਂ ਨੇ।
ਬਾਠ ਸਾਹਿਬ, ਜਿਸ ਤਰ੍ਹਾਂ ਤੁਸੀਂ ਐਜੂਕੇਸ਼ਨ ਨੂੰ ਜ਼ਿਆਦਾ ਪ੍ਰਮੋਟ ਕਰਦੇ ਹੋ ਤੇ ਜਿਹੜੇ ਬੱਚੇ ਉੱਥੇ ਐਜੂਕੇਸ਼ਨ ਲੈਣ ਵਾਸਤੇ ਗਏ ਨੇ, ਤੁਹਾਡੇ ਅੰਕੜਿਆਂ ਦੇ ਮੁਤਾਬਕ ਸਾਢੇ ਚਾਰ ਲੱਖ ਬੱਚਾ ਜਿਹੜਾ ਵਾਪਸ ਆ ਰਿਹਾ, ਉਹਨਾਂ ਦੀ ਫਰਦਰ ਸਟੱਡੀ ਬਾਰੇ ਕੀ ਫਿਰ ਉਹ ਹੋਏਗਾ ਜੀ ਜਿਹੜਾ ਹੈਗਾ?
ਹਾਂਜੀ ਹਾਂਜੀ ਹਾਂ, ਦੇਖੋ ਜੀ, ਉਹ ਪਹਿਲੀ ਦੀ ਗੱਲ ਆ, ਹਾਉ ਦੇ ਉਹ ਅਫੋਰਡ ਕਿੱਦਾਂ ਕਰਨਗੇ? ਇੱਕ ਤੇ ਉਹ ਬਹੁਤ ਵੱਡੀ ਸਮੱਸਿਆ ਜਿਹੜੀ ਪੈਸਾ ਆ। ਹਾਂ, ਉਹ ਉੱਥੇ ਅਪਲਾਈ ਕਰ ਸਕਦੇ ਨੇ, ਪਰ ਉਹ ਤਾਂ ਪਹਿਲਾਂ ਹੀ ਇੱਥੋਂ ਪੱਚੀ ਤੀਹ ਲੱਖ ਕਰਜ਼ਾ ਲੈ ਕੇ ਗਏ ਸੀ। ਉੱਥੇ ਤਾਂ ਉਹਨਾਂ ਕੋਲ ਰੋਟੀ ਦੀ ਵੀ ਸਮੱਸਿਆ, ਪਿੱਛੋਂ ਪੈਸੇ ਜਾਣ ਦੀ ਕੋਈ ਆਸ ਨਹੀਂ ਹੈ। ਕੋਈ ਟਾਵਾਂ ਟਾਵਾਂ ਹੀ ਘਰ ਹੋਏਗਾ ਜਿਹੜਾ ਇੱਥੋਂ ਪੱਚੀ ਤੀਹ ਲੱਖ ਭੇਜ ਦੇਗਾ। ਇਹ ਆ। ਦੂਸਰਾ, ਉਹਨਾਂ ਨੂੰ ਵਰਕ ਪਰਮਿਟ ਨਹੀਂ ਉਹਨਾਂ ਨੇ ਇਸ਼ੂ ਕਰਨਾ। ਤੀਸਰਾ, ਜਿਹੜਾ ਵਰਕ ਪਰਮਿਟ ਤੇ ਗਏ ਹੋਏ ਵੀ ਨੇ, ਉਹ ਵਰਕ ਪਰਮਿਟ ਐਕਸਟੈਂਡ ਨਹੀਂ ਕਰ ਰਹੇ। ਉਹਦੇ ਲਈ ਸਾਨੂੰ, ਮੇਰੇ ਵਰਗਿਆਂ ਨੂੰ, ਜਿਹੜੇ ਅਸੀਂ ਬਿਜ਼ਨਸ ਉੱਥੇ ਕਮਿਊਨਿਟੀ ਦੇ ਲੋਕ ਆ, ਸਾਨੂੰ ਵੀ ਸਮੱਸਿਆ ਆਉਣੀ। ਉੱਥੋਂ ਅਸੀਂ ਲੋਕ ਕਿੱਥੋਂ ਲਵਾਂਗੇ, ਲੇਬਰ ਕਿੱਥੋਂ ਲਵਾਂਗੇ? ਅਸੀਂ ਵੀ ਗੌਰਮੈਂਟ ਦੇ ਦੁਆਲੇ ਹੋਏ ਹੋਏ ਹਾਂ ਵੀ ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਗਲਤ ਹੋ ਰਿਹਾ। ਔਰ ਇਹ ਸਾਰੇ ਪਿੱਛੇ, ਸਾਰੀਆਂ ਚੀਜ਼ਾਂ ਦੇ ਪਿੱਛੇ ਜਿੱਥੇ ਸਾਡੀ ਗਲਤੀ ਹੈ, ਅਸੀਂ ਬਿਨਾਂ ਸੋਚੇ ਸਮਝੇ ਬੱਚੇ ਕੈਨੇਡਾ ਨੂੰ ਭੇਜ ਦਿੱਤੇ, ਉਦੋਂ ਵੀ ਵੱਡੀ ਗਲਤੀ ਕੈਨੇਡਾ ਗੌਰਮੈਂਟ ਦੀ ਆ, ਜਿਨ੍ਹਾਂ ਨੇ ਪਾਲਿਸੀ ਦੇ ਵਿੱਚ ਆਪਣੀ ਨੂੰ ਬਿਲਕੁਲ ਫੇਲ ਪਾਲਿਸੀਆਂ ਉੱਥੇ ਲਾਗੂ ਕਰਕੇ ਇਸ ਵੇਲੇ ਸਾਡੇ ਬੱਚਿਆਂ ਨੂੰ ਸਜ਼ਾ ਦੇ ਰਹੇ ਨੇ।
Press ki Taquat के लिए मोगा से हरपाल सिंह सहारण की रिपोर्ट।